ਰਾਜ ਭਰਾਮ ਬਾਲਾ ਸਰੰਦ ਨੈਸ਼ਨਲ ਹਾਈਵੇ ਉੱਤੇ ਦੇਰ ਰਾਤ ਵਾਪਰਿਆ ਭਿਆਨਕ ਸੜਕੀ ਹਾਦਸਾ ਹਾਈਵੇ ਉੱਤੇ ਖੜੇ ਟਰਾਲੇ ਵਿੱਚ ਵਜੀ ਇਨੋਵਾ ਕਾਰ ਕਾਰ ਦੀ ਟੱਕਰ ਇੰਨੀ ਬੁਰੀ ਤਰ੍ਹਾਂ ਹੋਈ ਕਿ ਕਾਰ ਦੇ ਪਰਖੱਚੇ ਉੱਡ ਗਏ ਇਸ ਦਰਦਨਾਕ ਸੜਕੀ ਹਾਦਸੇ ਵਿੱਚ ਕਾਰ ਸਵਾਰ ਦੋ ਵਿਅਕਤੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਇਸ ਮੌਕੇ ਹਾਦਸੇ ਵਾਲੀ ਜਗ੍ਹਾ ਤੇ ਖੜੇ ਮੌਜੂਦ ਲੋਕਾਂ ਦਾ ਕਹਿਣਾ ਸੀ ਕਿ ਅੰਬਾਲਾ ਸਾਈਡ ਤੋਂ ਆ ਰਹੀ ਕਾਰ ਦੇ ਸਾਹਮਣੇ ਅਚਾਨਕ ਇੱਕ ਮੋਟਰਸਾਈਕਲ ਸਵਾਰ ਆ ਗਿਆ ਜਿਸ ਨੂੰ ਬਚਾਉਂਦੇ ਹੋਏ ਕਾਰ ਦੇ ਡਰਾਈਵਰ ਵੱਲੋਂ ਬ੍ਰੇਕ ਲਗਾਈ ਗਈ ਪਰ ਕਾਰ ਸਲਿੱਪ ਹੋ ਕੇ ਰੋਡ ਦੇ ਕਿਨਾਰੇ ਖੜੇ ਇੱਕ ਟਾਲੇ ਵਿੱਚ ਜਾ ਵਜੀ ਮਿਲੀ ਜਾਣਕਾਰੀ ਅਨੁਸਾਰ ਕਾਰ ਦੀ ਟੱਕਰ ਇੰਨੀ ਭਿਆਨਕ ਸੀ ਕਿ ਕਾਰ ਵਿੱਚ ਕੰਡਕਟਰ ਸਾਈਡ ਬੈਠੇ ਵਿਅਕਤੀ ਦੀ ਇਸ ਹਾਦਸੇ ਵਿੱਚ ਗਰਦਨ ਹੀ ਉਤਰ ਗਈ ਮੌਕੇ ਤੇ ਮਿਲੀ ਜਾਣਕਾਰੀ ਅਨੁਸਾਰ ਕਾਰ ਸਵਾਰ ਲੋਕਾਂ ਦੀ ਪਛਾਣ ਸ਼ਾਇਦ ਖੰਨਾ ਨਿਵਾਸੀ ਹਰਦੀਪ ਸਿੰਘ ਅਤੇ ਪ੍ਰੇਮ ਖੱਤਰੀ ਉਹਨਾਂ ਦਾ ਡਰਾਈਵਰ ਵਜੋਂ ਹੋਈ ਹੈ ਇਹ ਕਾਰ ਸਵਾਰ ਅੰਬਾਲਾ ਕਿਸੇ ਬਿਜ਼ਨਸ ਜੀ ਲਈ ਗੈਸਨ ਅਤੇ ਵਾਪਸੀ ਆਉਂਦੇ ਸਮੇਂ ਰਾਜਪੁਰਾ ਗਗਨ ਚੌਕ ਨਦੀਕ ਉਹ ਨਾਦੀ ਕਾਰ ਹਾਸਾਗਰਸ ਹੋ ਗਈ ਇਸ ਮੌਕੇ ਉਤੇ ਮੌਜੂਦ ਸਮਾਜ ਸੇਵੀ ਅਤੇ ਐਡਵੋਕੇਟ ਉਪਕਾਰ ਸਿੰਘ ਦੀ ਦਿੱਤੀ ਜਾਣਕਾਰੀ ਅਨੁਸਾਰ ਇਹ ਹਾਸਾ ਹਾਈਵੇ ਦੇ ਅਥਾਰਟੀ ਅਤੇ ਲੋਕਲ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਵਾਪਰਿਆ ਹੈ ਆਈਬੀਐਨ ਪੰਜਾਬ ਨਿਊਜ਼ ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹੈ ਰਿਪੋਰਟ ਕੀ ਨਾਮ ਆਪਣਾ ਜੀ ਮੇਰੇ ਨਾਮ ਐਡਵੋਕੇਟ ਫਕਰ ਸਿੰਘ ਹੈ ਜੀ ਸਰ ਇਹ ਜਿਹੜਾ ਹਾਸਾ ਆਇਆ ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਕੀ ਹਾਸਾ ਹੋਇਆ ਹੈ ਦੇਖੋ ਮੇਰੇ ਕਿਸੇ ਦੋਸਤ ਤੋਂ ਫੋਨ ਆਇਆ ਸੀਗਾ ਵੀ ਮੇਰੇ ਘਰ ਦੇ ਨਜ਼ਦੀਕ ਹਾਈਵੇ ਪੈਂਦਾ ਤੇ ਉੱਥੇ ਜਿਹੜਾ ਸੜਕੀ ਹਾਸਾ ਹੋ ਗਿਆ ਜਿਹਦੇ ਵਿੱਚ ਮਤਲਬ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੋ ਇਮੀਡੀਏਟਲੀ ਮੈਂ ਆਪਣੇ ਨਿਜੀ ਜੋ ਮੇਰੇ ਸਭਾ ਹੈਗੇ ਉਹਦੇ ਮੁਤਾਬਕ ਮੈਂ मौके ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਚਲੋ ਜਾਮ ਬਹੁਤ ਸੀ ਤੇ ਜਦੋਂ मौके ਤੇ ਜਾ ਕੇ ਦੇਖਿਆ ਤਾਂ ਦੋ ਜਿਹੜੇ ਵਿਅਕਤੀ ਸੀਗੇ ਉਹ ਪੂਰਨ ਤੌਰ ਤੇ ਜਿਹੜਾ ਉਹਨਾਂ ਦੀ ਜ਼ਿੰਦਗੀ ਜਿਹੜੀ ਆ ਉਹ ਗਵਾ ਚੁੱਕੇ ਸੀਗੇ ਤੇ ਇੱਕ ਵਿਅਕਤੀ ਦੀ ਜਿਹੜੀ ਜਾਨ ਬਰਸ਼ ਗਈ ਹੈਗੀ ਤੇ ਜਿਹੜੀ ਗੱਡੀ ਆ ਉਹਦੀ ਉਹ ਪੂਰੀ ਤਰ੍ਹਾਂ ਉਹਦੇ ਚਿੱਤਲੇ ਢੁੱਟ ਚੁੱਕੇ ਇਹ ਕਿਉਂ ਹੋਇਆ ਹਾਦਸਾ ਵੀ ਦੇਖੋ ਪਿਛਲੇ तकरीबन 3-4 ਸਾਲ ਤੋਂ ਅਸੀਂ ਮੈਂ ਤੇ ਮੇਰੀ ਜਿਹੜੀ ਟੀਮ ਹੈ ਸਾਡੀ ਟੀਮ ਹੈ ਉਹ ਲੜਾਈ ਲੜਦੀ ਹੈ ਬੀ ਨੈਸ਼ਨਲ ਹਾਈਵੇ ਤੇ ਇਲੀਗਲ ਰੋਡ ਕਟਸ ਨੇ ਤੇ ਜਿਹੜਾ ਇਹ ਹਾਈਵੇ ਰਾਜਪੁਰਾ ਪਾਰ ਕਰਦਾ ਅੱਗੇ ਜਾ ਕੇ ਬੋਤਲ ਨੈਕ ਹੋ ਜਾਂਦਾ ਜਿਹਦੇ ਕਾਰਨ ਹੋਟਲ ਇੰਡਸਟਰੀ ਹੈਗੀ ਆ ਉਹ ਟਰਾਲੇ ਜਾਂ ਕੁਝ ਗੱਡੀਆਂ ਜਿਹੜੀਆਂ ਨੇ ਉਹ ਮੇਨ ਹਾਈਵੇ ਦੇ ਉੱਤੇ ਖੜੀਆਂ ਰਹਿੰਦੀਆਂ ਨੇ ਇਹ ਹਾਦਸਾ ਵੀ ਉਸ ਕਰਕੇ ਹੋਇਆ ਜੀ ਨਹੀਂ ਮੈਂ ਇਹਦੇ ਚ ਉਹਦਾ ਪਾਰਟ ਵੀ ਵੱਖਰਾ ਹੈ ਪਰ ਮੈਂ ਇਹਦੇ ਚ ਸਭ ਤੋਂ ਵੱਡੀ ਅੰਗਰੇਲੀ ਜਿਹੜੀ ਹੈ ਨੈਸ਼ਨਲ ਹਾਈਵੇ ਥਾਰਟੀ ਦੀ ਤੇ ਲੋਕਲ ਪ੍ਰਸ਼ਾਸਨ ਦੀ ਮੰਨਦਾ ਕਿਉਂਕਿ ਦੇਖੋ ਅਗਰ ਵਾਹਨ ਖੜਿਆ ਹੈਗਾ ਪਹਿਲੀ ਗੱਲ ਤਾਂ ਉਹਨੂੰ ਰੁਕਣ ਕਿਉਂ ਦਿੱਤਾ ਜਾਂਦਾ ਦੂਜੀ ਗੱਲ ਜਦੋਂ ਮੇਨ ਨੈਸ਼ਨਲ ਹਾਈਵੇ ਦੇ ਉੱਤੇ ਸਪੀਡ ਨਾਲ ਜਦੋਂ ਵਹਾਈਕਲਸ ਨਿਕਲਦੇ ਨੇ ਤਾਂ ਉਹਨੂੰ ਜੇ ਕੋਈ ਦਿੱਕਤ ਵੀ ਆ ਜਾਏ ਤਾਂ ਉਹਨਾਂ ਨੂੰ ਥੋੜੇ ਜਿਹਾ ਬਚਣਾ ਹੋਵੇ ਤਾਂ ਵੀ ਕਿਤੇ ਸਾਈਡ 'ਚ ਜਾ ਸਕਦੇ ਪਰ ਉਹ ਕਿਤੇ ਵੀ ਉਹਨਾਂ ਦੀ ਸੰਭਾਵਨਾ ਨਹੀਂ ਬਚਦੀ ਸੋ ਬੜੀ ਦੁਖ ਦੀ ਗੱਲ ਹੈ ਕਿ ਅੱਜ ਵੀ ਦੋ ਜਿਹੜੀਆਂ ਮੌਤਾਂ ਨੇ ਉਹੋ ਸਿਸਟਮ ਦੀ ਤੇ ਪ੍ਰਸ਼ਾਸਨ ਦੀ ਅਣਗਹਿਲੀ ਕਾਰਨ ਹੀ ਮੈਂ ਮੰਨ ਸਕਦਾ ਜਿਹੜੀ ਇਹ ਦੋ ਜੀਵ ਧਰਤੀ ਤੋਂ ਚਲੇ ਗਏ ਬਹੁਤ ਵੱਡਾ ਘਾਟਾ ਜਿਹੜਾ ਉਹਨਾਂ ਦੇ ਪਰਿਵਾਰਾਂ ਨੂੰ ਹੋਇਆ ਇਹ ਗੱਡੀ ਕਿਹੜੀ ਸਾਈਡ ਤੋਂ ਆ ਰਹੀ ਸੀ ਜੀ ਦੇਖੋ ਮੇਰੀ ਮੇਰੀ ਜਾਣਕਾਰੀ ਮੁਤਾਬਕ ਇਹ ਕਿਤੇ ਅੰਬਾਲਾ ਸਾਈਡ ਤੋਂ ਆ ਰਹੀ ਸੀ ਤੇ ਇਹਨਾਂ ਨੇ ਸਰਹੰਦ ਵਾਲੇ ਪਾਸੇ ਕਿਤੇ ਜਾਣਾ ਸੀਗਾ ਪਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹਨਾ ਵੀ ਇੱਥੇ ਪਿਛਲੇ ਤਕਰੀਬਨ 2022 ਚ ਅਸੀਂ ਇੱਕ ਪੁਲ ਪਾਸ ਕਰਵਾ ਚੁੱਕੇ ਹਾਂ ਇਥੇ ਵੀ ਇਹ ਟੇਕ ਪੁਲ ਹੋ ਐਕਸਟਰਾ ਹੋਣਾ ਚਾਹੀਦਾ ਕਿਉਂਕਿ ਬੜਾ ਛੋਟਾ ਰਸਤਾ ਬਣ ਜਾਂਦਾ ਅੱਗੇ ਕੰਜੈਸਟਡ ਜਾ ਹੋ ਜਾਂਦਾ ਰਾ ਜਿਹਦੇ ਕਾਰਨ ਲੋਕਾਂ ਚ ਸਪੀਡ ਹੁੰਦੀ ਹੈ ਮਤਲਬ ਹਫੜਾ ਦਫੜਾ ਫੀਮਚੀ ਹੁੰਦੀ ਹੈ ਜਲਦੀ ਨਿਕਲਣ ਦੀ ਜਿਹਦੇ ਕਾਰਨ ਵੱਡੇ ਹਾਦਸੇ ਹੋ ਰਹੇ ਨੇ ਤੁਸੀਂ ਦੇਖੋ ਵੀ 43 ਕਰੋੜ ਰੁਪਇਆ ਗਵਰਨਮੈਂਟ ਆਫ ਇੰਡੀਆ ਨੇ ਨੈਸ਼ਨਲ ਹਾਈਵੇਅ ਅਥਾਰਟੀ ਨੇ ਪਾਸ ਕਰਕੇ ਭੇਜ ਵੀ ਦਿੱਤਾ ਅਜ ਤੱਕ ਉਹਦੀ ਟੈਂਡਰਿੰਗ ਨਹੀਂ ਹੋ ਸਕੀ ਮਤਲਬ ਉਹ ਪੁਲ ਹੀ ਨਹੀਂ ਬਣਾਇਆ ਜਾ ਸਕਿਆ ਤੇ ਤੇ ਦੇਖੋ ਮੈਂ ਹਾਈ ਕੋਰਟ ਵੀ ਮੂਵ ਕੀਤਾ ਪਰ ਜੇ ਇਹੀ ਹਾਲਾਤ ਰਹੇ ਤਾਂ ਲੋਕ ਇਹਨਾਂ ਜਿਹੜੇ ਸਥਾਨਕ ਲੋਕ ਨੇ ਸਾਡੇ ਭੈਣ ਭਰਾ ਨੇ ਇਹਨਾਂ ਦੇ ਨਿੱਜੀ ਹਿੱਤਾਂ ਦੇ ਲਈ ਮੈਂ ਫਿਰ ਹਾਈ ਕੋਰਟ ਦਾ ਜਿਹੜਾ ਮੁਕ ਕਰਾਂਗਾ ਪਰ ਮੈਂ ਆਪਜੀ ਤੋਂ ਵੀ ਇਹ ਸਯੋਗ ਚਾਹੁੰਨਾ ਵੀ ਤੁਸੀਂ ਇਸ ਜਾਣਕਾਰੀ ਨੂੰ ਸਾਰੇ ਲੋਕਾਂ ਤੱਕ ਪਹੁੰਚੋ ਵੀ ਐਵੇਂ ਪਤਾ ਨਹੀਂ ਪਰਿਵਾਰਾਂ 'ਚ ਇੱਕ ਆਦਮੀ ਕਮਾਉਣ ਵਾਲਾ ਜੀ ਕਿਸਤੀ ਨਾਲੇ ਕੀ ਹੁੰਦੀ ਆ ਤੇ ਕਿਸ ਦੇ ਕਾਰਨ ਕਿਹਦੀ ਮੌਤ ਹੋ ਜਾਂਦੀ ਪੂਰੇ ਦੇ ਪੂਰੇ ਪਰਿਵਾਰ ਖਤਮ ਹੋ ਰਹੇ ਨੇ ਸੋ ਮੇਰੀ ਆਪ ਜੀ ਰਾਹੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਜਲਦ ਤੋਂ ਜਲਦ ਇਹ ਜਿਹੜੀ ਪੁਲਿਸ ਨੈਸ਼ਨਲ ਹਾਈਵੇਅ ਨੂੰ ਫ੍ਰੀ ਕੀਤਾ ਜਾਵੇ ਤੇ ਸਟੇਟ ਹਾਈਵੇਅ ਦੇ ਜਿਹੜੇ ਪੁਲ ਬਣਾਏ ਜਾਣ ਤਾਂ ਕਿ ਜਿਹੜੇ ਸਾਡਾ ਜਿਹੜਾ ਰਾਜਪੁਰਾ ਸ਼ਹਿਰ ਹੈ ਉਹ ਹੀ ਨਾ ਲਾਸ਼ਾਂ ਦਾ ਇਹ ਬੇਗਨਾ ਲੋਕਾਂ ਦੀ ਮੌਤ ਦਾ ਬਚਨ ਨਹੀਂ ਚੱਕ ਸਕਦਾ ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਇਸ ਤੇ ਜਲਦ ਅਮਲ ਕੀਤਾ ਜਾਵੇ ਸੋ ਧੰਨਵਾਦ